ਮੈਂ ਤਿਸ਼ਾਰ ਗੁਪਤਾ ਆਈਪੀਐਸ ਐਸਪੀ ਹੈੱਡਕੁਆਰਟਰ ਮੌਲੀਪੁਰ ਸਹਾਇਕ ਤੇ ਰੀਸੈਂਟਲੀ ਸਾਰਿਆਂ ਨੇ ਸੁਣਈ ਹੋਣਾ ਹੈ 14 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁਲਾਪੁਰ ਦੇ ਏਰੀਆ ਵਿੱਚ ਇੱਕ ਬੈਂਕ ਦਾ ਮੈਨੇਜਰ ਜੋ ਹੈਗਾ ਗੌਰਵ ਸ਼ਰਮਾ ਉਹ ਕਰੀਬ 10 ਤੋਂ 15 ਕਰੋੜ ਰੁਪਏ ਮਿਸਐਪਰੋਪਰੀਏਟ ਕਰਕੇ ਏਰੀਆ ਤੋਂ ਗਾਇਬ ਹੋ ਗਿਆ ਸੀ ਇਨਫੋਰਮੇਸ਼ਨ ਮਿਲਣ ਤੇ ਮੁਲਾਪੁਰ ਥਾਣੇ ਦੇ ਵਿੱਚ ਇਮੀਡੀਏਟਲੀ ਐਫਆਈਆਰ ਰਜਿਸਟਰ ਕੀਤੀ ਗਈ ਤੇ ਟੀਮਸ ਬਣਾਈ ਗਈ ਡੀਐਸਪੀ ਧਰਮਵੀਰ ਸਿੰਘ ਤੇ ਐਸਐਚਓ ਸਿਮਰਨਜੀਤ ਸਿੰਘ ਦੇ ਅੰਡਰ ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਵਰਤੇ ਹੋਏ ਗੌਰਵ ਨੂੰ ਨੇਪਾਲ ਬਾਰਡਰ ਤੋਂ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ ਜੋ ਗੌਰਵ ਹੈਗਾ ਇਹ ਪਿਛਲੇ ਗਰੀਬ 6 ਮਹੀਨੇ ਤੋਂ ਬੈਂਕਸ ਦੇ ਵਿੱਚ ਜੋ ਨੰਬਰ ਹੁੰਦੇ ਸੀ ਜਿਸ ਤੇ ਨੋਟੀਫਿਕੇਸ਼ਨ ਜਾਂਦੀ ਹੈ ਉਹਨੂੰ ਬਦਲ ਕੇ ਉਸ ਤੋਂ ਸਾਰੇ ਫੰਡਸ ਪੰਜ ਅਕਾਊਂਟਸ ਵਿੱਚ ਟ੍ਰਾਂਸਫਰ ਕਰ ਰਿਆ ਸੀ پانچ اکاؤنٹس کے دو یہ اپنے سے ایک یہ مدرسے ایک یہ فادر کا نوکر دا سی ہال تک سانو آلموس ٹین کروڑز تک کی کلیرٹی آ چکی ہے تو یہ اکاؤنٹس دے اور باقی جو ڈیٹیلز ہے وہ کٹی جا رہی ہیں تو یہ بھی نظر آیا ہے کہ جو جن اکاؤنٹس میں یہ پیسے پا رہا ہے اس سارا کا سارا اماؤنٹ یہ آگے بھی ٹرانسفر ہویا ہے جو جو اکاؤنٹس ادا کے ساتھی نظر آئے ہیں تو یہ تفتیش چل رہی ہے وہ ابھی سارے فریز کراتے ہوئے ہیں یہاں کی انویسٹیگیشن چل رہی ਇਸ ਤੋਂ ਇਲਾਵਾ ਜੋ ਅਮਾਉਂਟ ਸ਼ੁਰੂਆਤ ਵਿੱਚ ਚੱਲ ਰਹੀ ਸੀ ਕਿ ਅਰਾਊਂਡ 50 ਕਰੋੜ ਦੇ ਨੇੜੇ ਦੇ ਨੇੜੇ ਪੁਆਇੰਟਸ ਨੇ ਉਹ ਹਲੇ ਤੱਕ 10 ਤੋਂ 12 ਕਰੋੜ ਦੀ ਗੱਲ ਹੈਗੀ ਤੇ ਇਹਦੀ ਜੋ ਹੈ ਇਹਨੂੰ ਪੇਸ਼ ਕਰਕੇ ਅਰੈਸਟ ਕਰਕੇ ਦੀ ਪੰਜ ਸਾਲ ਦੀ ਰਿਮਾਂਡ ਵੀ ਲੱਤੀ ਗਈ ਸਰ ਕਿੱਥੇ ਰਿਹਾ ਇਹਨਾਂ ਚੀਜ਼ ਰਿਕਵਰੀ ਸਰ ਰਿਕਵਰੀ ਇਹਦੀ ਇੱਕ ਗੱਡੀ ਇਹਨੇ ਨਵੀਂ ਲਈਤੀ ਸੀ ਉਹ ਗੱਡੀ ਰਿਕਵਰ ਹੋਈ ਹੈ ਬਾਕੀ ਜੋ ਇਹਦੇ ਅਕਾਊਂਟਸ ਹੈਗੇ ਉਹ ਅਸੀਂ ਖੰਗਾਲ ਰਹੇ ਹਾਂ ਤੇ ਉਹਨਾਂ ਦੀ ਪੁਰਾਣੀ ਸਟੇਟਮੈਂਟਸ ਲੈ ਕੇ ਜੋ ਬਾਕੀ ਆਗੇ ਦਿਨ ਦਿਨ ਅਮਾਉਂਟ ਸੁੱਜ ਜਿੰਨ ਜਿੰਨ ਅਕਾਊਂਟਸ ਵਿੱਚ ਗਏ ਹੈ ਪੈਸੇ ਉਹ ਸਾਰੇ ਆਪਾਂ ਫ੍ਰੀਜ਼ ਕਰਾਏ ਆ ਉਨਾ ਜੋ ਕਲੀਅਰ ਕਰਾਂਗੇ ਤੇ ਰਿਕਵਰੀ ਹੋਣਾ ਚਾਹੀ ਹੁੰਦਾ ਕਿੰਨੇ ਦਿਨ ਕਿੱਥੇ ਰਿਹਾ ਇਹ ਇਹ ਇਹਨੇ ਦਿਨ ਇਥੋਂ ਆਪਣੇ ਨੌਕਰ ਜਿਹਦਾ ਦਿਨੇਸ਼ ਹੈਗਾ ਇਹਦੇ ਨਾਲ ਹੋਇਆ ਏ ਕਿ ਇਹਨੂੰ ਪਤਾ ਲੱਗਿਆ ਕਿ ਮੇਰੀ ਜੋ ਬੈਂਕ ਬ੍ਰਾਂਚ ਹੈਗੀ ਇਹਦੇ ਵਿੱਚ ਆਡਿਟ ਆਇਆ ਆਡਿਟ ਦੀ ਗੱਲ ਤੋਂ ਇਹ ਡਰ ਗਿਆ ਤੇ ਡਰਨ ਤੋਂ ਬਾਅਦ ਇਹਨੇ ਭਜਨ ਦਾ ਪਲਾਨ ਬਣਾਇਆ ਤਾਂ ਇਹਦਾ ਸਿਗਾ ਕਿ ਮੈਂ ਨੇਪਾਲ ਪਹੁੰਚਾਂ ਤਾਂ ਕਿ ਜੋ ਮੈਂ ਇੰਡੀਅਨ ਪੁਲਿਸ ਦੇ ਹੱਥੋਂ ਬਾਹਰ ਹੋ ਜਾਵਾਂ ਇਸ ਕਰਕੇ ਇਹ ਕਈ ਦਿਨਾਂ ਤੋਂ ਇਥੋਂ ਲੈ ਕੇ ਨੇਪਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਸਾਨੂੰ ਪਤਾ ਲੱਗਿਆ ਸਾਡੀ ਟੀਮ ਨੂੰ ਕਿ ਨੇਪਾਲ ਭਜਨ ਦੀ ਕੋਸ਼ਿਸ਼ ਕਰ ਰਿਹਾ ਅਕੋਰਡਿੰਗਲੀ ਉੱਥੇ ਆਪਣਾ ਨੇਪਾਲ ਬਾਰਡਰ ਤੇ ਸਾਡੀ ਟੀਮ ਨੇ رابطہ ਬਣਾਇਆ ਤੇ ਅਸੀਂ ਇਮੀਜਲੀ ਟੀਮ ਜਿੱਥੋਂ ਮੂਵ ਕੀਤੀ ਜਿਨ੍ਹਾਂ ਨੇ ওভার ਵੈਰੀ ਸਕਸੈਸਫੁਲ ਇਨ ਨੈਵਿੰਗ ਹਿਮ ਬਿਫੋਰ ਹੀ ਕੁਡ ਕ੍ਰੋਸ ਦੀ ਨੇਪਾਲ ਬਾਰਡਰ ਸਰ ਜੀ ਫੈਮਿਲੀ ਮੈਂਬਰਸ ਵੀ ਇਨਵੋਲ ਮੈਰੇ ਜਿਵੇਂ ਕਿ ਆਪਣੇ ਮਦਰ ਫਾਦਰ ਦੇ ਅਕਾਊਂਟ ਨਹੀਂ ਇਹਦੇ ਜੋ ਆਪਣੇ ਮਦਰ ਔਰ ਫਾਦਰ ਦੇ ਅਕਾਊਂਟਸ ਬਣਾਏ ਸੀ ਹਾਲੇ ਤੱਕ ਉਨ੍ਹਾਂ ਦਾ ਰੋਲ ਨਹੀਂ ਆਇਆ ਬਟ ਸਿንስ ਇਹ ਸਾਡੇ ਕੋਲ ਆ ਗਏ ਇਹਦੀ ਪੁੱਛਗਿੱਛ ਕਰਕੇ ਡਿਟੇਲਡ ਤਰੀਕੇ ਵਿੱਚ ਅਸੀਂ ਇਹ ਦੇਖਾਂਗੇ ਕਿ ਉਹਨਾਂ ਦਾ ਕੋਈ ਮੈਲੇਫਾਇਰ ਇੰਟੈਂਸ਼ਨ ਹੈ ਉਹਨਾਂ ਦੀ ਨੋਲਿਜ ਵਿੱਚ ਸੀਗੀ ਇਹ ਗੱਲ ਹਾਲੇ ਤੱਕ ਤੋਂ ਜੋ ਸਾਡੀ ਤਪਤੀਸ ਚੱਲੀ ਹੈ ਉਸ ਤੋਂ ਤੋਂ ਨਾਦਰੋਲ ਨਹੀਂ ਸਾਹਮਣੇ ਆ ਰਿਹਾ ਉਹ ਡਾਟ ਡੁਕਾਈ ਵਿੱਚ ਲਿਖਿਆ ਨੇ ਨੌਕਰ ਨਾਲ ਨਹੀਂ ਇਹਦਾ ਨੌਕਰ ਜੋ ਸੀਗਾ ਉਹ ਇਸ ਤੋਂ ਪਹਿਲਾਂ ਨੇਪਾਲ ਕ੍ਰੋਸ ਕਰ ਗਿਆ ਸੀ ਇਹ ਉਹਦੇ ਪਿੱਛੇ ਪਿੱਛੇ ਜਾ ਰਿਹਾ ਸੀ ਤੋਂ ਨੌਕਰ ਇਹਦਾ ਆਲਰੇਡੀ ਸਾਡੀ ਗ੍ਰਫ ਤੋਂ ਬਾਹਰ ਤੇ ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅਸੀਂ ਉਹਨੂੰ ਵੀ ਲੈ ਕੇ ਆਏ ਨਾਮ ਜਦ ਕਿਤੇ ਨਹੀਂ ਕਾਉ ਨਾਮਜਾ ਜਾਏਗਾ ਪਹਿਲੇ ਦਿਨ ਹੀ ਨਾਮ ਤੇ ਜਿਹੜਾ ਸਿੰਮਲ ਲਾਇਆ ਸੀ ਸਰ ਉਹਦਾ ਪਤਾ ਲੱਗਿਆ ਵੀ ਕਿਧ ਕਿਧ ਦੇ ਨਾਲ ਇਹ ਹਲੇ ਤਫਤੀਸ਼ ਦਾ ਪੜਾਅ ਹੈਗਾ ਇਹਨੂੰ ਅਸੀਂ ਕੰਟੀਨਿਊ ਕਰ ਰਹੇ ਹਾਂ 5 ਦਿਨ ਦਾ ਰਿਮਾਂਡ ਲੈ ਲਿਆ ਹੈ ਤੇ ਇਹ ਸਾਰੀ ਗੱਲਾਂ ਕਲੀਅਰ ਕਰਨੀ ਸਰ ਪਬਲਿਕ ਉਹਦੇ ਵਿੱਚ ਪੁੱਛਣਾ ਚਾਹੁੰਦੇ ਆ ਐਡਾ ਬੜਾ ਕੰਮ ਹੋ ਗਿਆ ਸਾਡੇ ਵੀ ਪੈਸੇ ਅਕਾਊਂਟ ਚ ਪਏ ਆ ਉਹਦੇ ਲਈ ਪੁਲਿਸ ਕੀ ਤਾਲਮਿਲ ਕਰੇਗੀ ਅੱਗੋਂ ਕੀ ਰਿਐਕਸ਼ਨ ਰਿਐਕਸ਼ਨ ਨਹੀਂ ਸਾਡੀ ਸੀਨੀਅਰ ਸੀਨੀਅਰ ਮੈਨੇਜਮੈਂਟ ਜੋ ਹੈਗੀ ਬੈਂਕ ਦੀ ਇਹਨਾਂ ਦੇ ਨਾਲ ਕਾਫੀ ਡਿਟੇਲ ਵਿੱਚ ਡਿਸਕਸ਼ਨ ਹੋਈ ਸੀ ਇਮੀ ਤਾਂਕੀ ਇਦਾਂ ਦੇ ਫਰਾਡਸ ਨਾ ਹੋ ਸਕਣ ਇਸੇ ਕਰਕੇ ਇਹ ਫਾਲੋਅ ਅਪ ਤੋ ਸਾਡੀ ਇਹਨਾਂ ਦੇ ਨਾਲ ਹੀ ਡਿਸਕਸ਼ਨ ਨਹੀਂ ਸੀ ਕਿ ਆਡਿਟਸ ਕੀ ਜੋ ਫ੍ਰੀਕੁਐਂਸੀ ਉਹਨੂੰ ਵਧਾਇਆ ਜਾਏ ਤਾਂ ਕਿ ਇਦਾਂ ਦੇ ਜੋ ਇਨਸੀਡੈਂਟਸ ਹੈਗੇ ਇਸ ਤੋਂ ਪਹਿਲੇ ਕੀ ਇਹਨੇ ਵੱਡੇ ਅਮਾਊਂਟ ਤੱਕ ਪਹੁੰਚ ਸਕੇ ਇਹਨਾਂ ਨੂੰ ਅਸੀਂ ਟਾਈਮਲੀ ਫੜ ਕੇ ਇਦਾਂ ਦੇ ਇਨਸੀਡੈਂਟਸ ਨੂੰ ਮੈਸੇਜ ਡਾਇਵਰਟ ਕਰਨ ਲਈ ਸੇਮ ਲਾ ਲੈ ਕਿ ਉਹਦੇ ਬਾਅਦ ਕੋ ਫੁੱਲ ਪ੍ਰੋਪਰ ਪ੍ਰਾਇਮ ਹੋਏਗਾ ਫਿਊਚਰ ਕਿਉਂਕਿ ਦਾ ਆਈਡੀਆ ਮਿਲ ਚੁੱਕਾ ਸਭ ਨੂੰ ਹੁਣ ਆਉਂਦਾ ਟੈਂਕੀ ਪਤਾਇਓ ਨਵਾਂ ਨਹੀਂ ਹੁਣੇ ਆਈਡੀਆ ਮਿਲ ਗਿਆ ਇਹਨਾਂ ਨੂੰ ਤੇ ਪੁਲਿਸ ਨੇ ਫੜ ਵੀ ਲਿਆ ਇਹਨਾਂ ਨੂੰ ਬੜੀ ਛੇਦੀ ਤੇ ਇਹ ਇਟ ਵਿਲ ਬੀ ਇਟ ਡਿਟੇਰੈਂਟ ਤੋਂ ਰਹਿੰਦਾ ਹੀ ਹੈ ਦੰਦ

ਤੇ ਉਹਦੀ ਵੈਰੀਫਿਕੇਸ਼ਨ ਕਰਕੇ ਜਿੱਦਾਂ ਜਿੰਨਾ ਪੈਸਾ ਗਿਆ ਉਹ ਵਾਪਸ ਰਹੇ ਨਹੀਂ ਰਿਕਵਰੀ ਬੈਂਕ ਆਪਣੇ ਵੱਲੋਂ ਦੇਗਾ ਇਸ ਤੋਂ ਲੈ ਕੇ ਦੇਗਾ ਉਹ ਹਲੇ ਅੱਗੇ ਚਲ ਕੇ ਕਲੀਅਰ ਹੋਣੀ ਹੈਗਾ ਇਹ ਤੋਂ ਕਿੰਨੀ ਰਿਕਵਰੀ ਹੁੰਦੀ ਉਹ ਬੈਂਕ ਰਿਕਵਰੀ ਕਪੜਾ ਰੋਸ਼ਨ ਗਗਨ ਮੈਡਮ ਵੀ ਆਏ ਸੀ ਰੋਸ਼ਨ ਪ੍ਰਕਰ ਕੀਤਾ ਵੀ ਸਾਡੇ ਦਾ ਵਿਆਹ ਰੁਕ ਗਿਆ ਕਿੰਦਾ ਮਕਾਨ ਰੁਕ ਗਿਆ ਪਰੇਸ਼ਾਨ ਲੋਕੀ ਤਾਂ ਇਹਦੇ ਮੂਵਲ ਵੇਖਣਗੇ ਨਾ ਰਿਕਵਰੀ ਹੋਈ ਸਾਲਾ ਦੋ ਬੰਦੇ ਤਾਂ ਗਏ ਕੀ ਉਹਦੇ ਲਈ ਕੀ ਹੱਲ ਨਹੀਂ ਬੈਂਕ ਆਫੀਸ਼ੀਅਲਸ ਨੇ ਇਹ ਆਸ਼ਵਾਸਨ ਮੈਡਮ ਨੂੰ ਵੀ ਦਿੱਤਾ ਸੀ ਤੇ ਬਾਕੀ ਪਬਲਿਕ ਨੂੰ ਵੀ ਦਿੱਤਾ ਹੈ ਕਿ ਅਸੀਂ ਪੈਸੇ ਵਾਪਸ ਕਰਾਵਾਂਗੇ ਉਹਨੇ ਪੈਸੇ ਵਾਪਸ ਕਰਾ ਕਿੰਨੇ ਲੋਕ ਨੇ ਜ ਹਲੇ ਤੱਕ ਸਾਡੇ ਕੋਲ ਸਿਰਫ ਜੋ ਇਨਫੋਰਮੇਸ਼ਨ ਹੈ ਉਹ ਆਈਏ 67 ਬੈਂਕ ਅਕਾਊਂਟਸ ਜੋ ਹਨ ਇਹਨਾਂ ਚੋਂ ਪੈਸੇ ਡਾਇਵਰਟ ਹੋਏ ਸੀ 67 ਕਲੀਅਰ ਹੋ ਚੁੱਕੇ ਹਨ ਤੇ ਬਾਕੀ ਹੋਰ ਇਸ ਅੰਡਰ ਵੈਰੀਫਿਕੇਸ਼ਨ ਹੈ 10 ਕਰੋੜ ਅਮਾਉਂਟ 10 ਕਰੋੜ ਹੈ 10 ਤੋਂ 12 ਕਰੋੜ ਹਲੇ ਸਾਹਮਣੇ ਆ ਰਹੇ ਕਿੰਨੇ ਮੈਂਬਰ ਜੀ ਸ਼ਾਮਲ ਨੇ ਇਸ ਗਰੁੱਪ ਦੇ ਵਿੱਚ ਕੋਈ ਬੈਂਕਰ ਗਰੋ ਨਹੀਂ ਹੈਗਾ ਇਹਦਾ ਬੈਂਕ ਦੇ ਕੋਈ ਆਫੀਸ਼ੀਅਲਸ ਦੀ ਜੋ ਹੈ ਇਨਵੋਲਵਮੈਂਟ ਇਹਦੇ ਵਿੱਚ ਨਹੀਂ ਆਈ ਹੈ ਇਹ ਸਿੰਗਲ ਹੈਂਡਿਡਲੀ ਆਪਣੇ ਆਪ ਹੀ ਕਰ ਰਿਹਾ ਸੀ ਕਿਹੜਾ ਕੈਂਡੀਲ ਫੜਿਆ ਸੀ ਜੋ ਕੈਸ਼ੀਅਰ ਫੜਿਆ ਸੀ ਕੈਸ਼ੀਅਰ ਦਾ ਕੋਈ ਰੋਲ ਨਹੀਂ ਆਇਆ ਸਾਡੇ ਸਾਹਮਣੇ ਬਟ ਉਹਦੀ ਤਫਤੀਸ਼ ਅਗੇਨ ਵੀ ਆਰ ਵੈਰੀਫਾਈਂਗ ਅਗਰ ਉਹਦਾ ਕੋਈ ਵੀ ਰੋਲ ਆਏਗਾ ਉਨੋ ਅਕੋਰਡਿੰਗਲੀ ਇਹਦੇ ਵਿੱਚ ਰੂਪਨ ਕਰ ਲਿਆ ਜਾਵੇ ਕੈਸ਼ ਹਈਆ ਜਾਂ ਕਿਸ ਤਰ੍ਹਾਂ ਨਹੀਂ ਇਹਨੇ ਟਾਟਾ ਟਾਟਾ ਸਵਾਰੀ ਗੱਡੀ ਲਿੱਤੀ ਸੀ ਟਾਟਾ ਸਵਾਰੀ ਗੱਡੀ ਲਿੱਤੀ ਸੀ ਕੁਝ ਸਮਾਂ ਪਹਿਲਾਂ ਤੇ ਉਸੇ ਗੱਡੀ ਨੂੰ ਵਰਤ ਕੇ ਹੀ ਉੱਥੋਂ ਤੱਕ ਪਹੁੰਚਿਆ ਸੀ ਜੈਨੂੰ ਇਹਨੇ ਬਾਰਡਰ ਤੇ ਛੱਡ ਕੇ ਆਗੇ ਜਾਂਦਾ ਪਲਾਨ ਬਣਾਇਆ ਸੀ ਗੱਡੀ ਕਵਰ ਹੋ ਗਈ ਮੇਰਾ ਗੱਡੀ ਰਿਕਵਰ ਹੋ ਗਈ ਹੈ ਕੈਸ਼ ਰਿਕਵਰ ਨਹੀਂ ਕੋਈ ਕੈਸ਼ ਰਿਕਵਰ ਨਹੀਂ ਬੈਂਕ ਅਕਾਊਂਟਸ ਬੈਂਕ ਅਕਾਊਂਟਸ ਤੋਂ ਸਾਨੂੰ ਜੋ ਮਿਲ ਗਏ ਉਹ ਸਾਰੇ ਅਪਰ ਫ੍ਰੀਜ਼ ਕਰਾਤੇ ਹੋਏ ਇੱਕ ਵਾਰ ਵੈਰੀਫਿਕੇਸ਼ਨ ਹੋਣੀ ਹੈ ਉਹਨਾਂ ਦੇ ਸੋਰਸਸ ਇਹ ਕਿੱਥੇ ਨਾ ਰੱਖਿਆ ਸੀ ਦੇਖੋ ਜੀ ਇਹ ਪੰਜ ਅਕਾਊਂਟਸ ਇਹਦੇ ਆਪਣੇ ਹੋ ਗਏ ਤੇ ਅੱਗੇ ਜਿੰਨਾਂ ਅਕਾਊਂਟਸ ਡਾਇਵਰਟ ਕਰਾਏ ਆ ਇਹਨੇ ਉਹ ਸਾਰੇ ਫ੍ਰੀਜ਼ਡ ਹੈਗੇ ਉਹ ਸਾਰੇ ਫਰੂਜ਼ਨ ਅਕਾਊਂਟਸ ਦੀ ਪਿਛਲੇ 2 ਸਾਲ ਦੀ ਡਿਟੇਲਸ ਇਕੱਠੀ ਕਰੀ ਜਾ ਰਹੀਆਂ ਤਾਂ ਕਿ ਇਸ ਚੀਜ਼ ਨੂੰ ਕਲੀਅਰ ਕਰ ਸਕੀਏ ਅਸੀਂ ਕਿ ਇਹ ਉਹੀ ਅਕਾਊਂਟ ਉਹੀ ਪੈਸੇ ਨੇ ਜੋ ਕਿ ਉਹਨਾਂ ਅਕਾਊਂਟਸ ਦੇ ਵਿੱਚੋਂ ਡਾਇਵਰਟ ਹੋਏ ਆ ਇੱਕ ਵਾਰੀ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹੀ ਪੈਸੇ ਨੇ ਅਕੋਰਡਿੰਗਲੀ ਫਿਰ ਪ੍ਰੋਸੈਸ ਦੇ ਹਿਸਾਬ ਨਾਲ ਉਹ ਸਾਰੇ ਪੈਸੇ ਬੈਂਕ ਨੂੰ ਲਟਾਏ ਜਾਂਦੇ ਨੇ ਬੈਂਕ ਅਕਾਊਂਟ ਹੈ ਜਿਨਕੋ ਆਪਨੇ ਫ੍ਰੀਜ਼ ਕਰਵਾਇਆ ਹੈ ਹਲੇ 5 ਤੋਂ ਇਹਨਾਂ ਦੇ ਆਪਣੇ ਹੋ ਗਏ ਤੇ ਉਸ ਤੋਂ ਅੱਗੇ ਕਾਫੀ ਹੈਗੇ ਬਟ ਉਹ ਹਲੇ ਤਫਤੀਸ਼ ਹੈਗੀ ਤੇ ਉਸਮੇ ਕੁਝ ਬੰਦੇ ਇਨਵੋਲਵਡ ਹੋਣੇ ਆ ਉਹਨਾਂ ਦੀ ਮੈਂ ਇਸ ਕਰਕੇ ਇਨਫੋਰਮੇਸ਼ਨ ਅਬ ਹਲੇ ਸ਼ੇਅਰ ਨਹੀਂ ਕਰਾਂਗਾ ਬਿਕੋਜ਼ ਇਹ ਇੱਕ ਅੰਡਰਗੋਇੰਗ ਆਪਰੇਸ਼ਨ ਹੈਗਾ ਉਹਨੂੰ ਅੱਗੇ ਜਾ ਕੇ ਜੋ ਜੋ ਇਹਦੇ ਵਿੱਚ ਔਰ ਅਗਰ ਕੋਈ ਪਾਰਟਨਰ ਜਾਂ ਸਾਥੀ ਇਹਨਾਂ ਦਾ ਨਿਕਲ ਕੇ ਆਂਦਾ ਹੈ ਤੋ ਉਹਨੂੰ ਵੀ ਅਸੀਂ ਨਾਮ ਦੇ ਦਿੰਦੇ ਹਾਂ ਕੁਸ਼ਟਮੈਂਟ ਕਿਤਨੇ ਹੈ ਸਰ ਅਕਾਊਂਟ ਬਲੈਂਕ ਕਾਉਂਟਸ ਕਾਫੀ ਹੈਗੇ ਸਰ ਦੇਖੋ ਪਹਿਲਾਂ ਵੀ ਕੋਈ ਪਰਚਾ ਵਗੈਰਾ ਨਹੀਂ ਨਹੀਂ ਇੱਦੇ ਕੋਈ ਪਰਚਾ ਨਹੀਂ ਹੈ ਨਹੀਂ ਨਹੀਂ ਇਹਨੇ ਕੋਈ ਇੱਦੇ ਤੇ ਕੋਈ ਪਰਚਾ ਨਹੀਂ ਹੈਗਾ ਜੋ ਹਲੇ ਤੱਕ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਹ ਜੋ ਸਾਰਾ ਸਿਲਸਿਲਾ ਹੈਗਾ अराउंड 6-7 ਮਹੀਨੇ ਤੋਂ ਸ਼ੁਰੂ ਹੋਇਆ ਸੀ ਤੇ 7 ਇੱਕ ਮਹੀਨੇ ਬਾਅਦ ਇਹਨਾਂ ਦੀ ਆਡਿਟ ਆ ਗਈ ਬੈਂਕ ਦੀ ਜਿਸ ਚੀਜ਼ ਦਾ ਡਰ ਇਹਦੇ ਮਨ 'ਚ ਪੈ ਗਿਆ ਤੇ ਇਹਨੇ ਡਿਸਾਈਡ ਕੀਤਾ ਕਿ ਉਹਨੇ ਨੌਕਰ ਨੂੰ ਲੈ ਕੇ ਇਥੋਂ ਗਾਇਬ ਹੋ ਗਿਆ ਇਸ ਕਰਕੇ ਤੂੰ ਆਇਆ ਹੋਇਆ ਸੀ ਤਾਂ ਜਿਹੜੀ ਗੱਡੀ ਵਗੈਰਾ ਲਈ ਉਹ ਉਸੇ ਪੈਸੇ ਨਾਲ ਲਈ ਜਿਹੜੇ ਨਾਲ ਠੱਗੀ ਕੀਤੀ ਸੀ ਹਾਂ ਉਹ ਵਾਈਟ ਉਹ ਹੀ ਹੈ ਬੈਂਕ ਕਾਊਂਟ ਤੋਂ ਗਏ ਹੈ ਤੇ ਉਹਦੇ ਹੀ ਪੈਸੇ ਨੇ ਇਹਦੀ ਇਹ ਹੀ ਇਜ਼ ਅਨਮੈਰਿਡ ਜੀ ਇਹਦੇ ਪੇਰੈਂਟਸ ਹੈਗੇ ਪਰ ਪੇਰੈਂਟਸ ਦੇ ਕਾਫੀ 올ਡ ਨੇ ਉਹਨਾਂ ਦਾ ਸੀ ਸ਼ੁਰੂਆਤੀ ਰੋਲ ਬੜੇ ਡਿਟੇਲ ਵਿੱਚ ਦੇਖ ਰਹੇ ਹੈ ਕਿ ਅਗਰ ਉਹਨਾਂ ਦਾ ਕੋਈ ਰੋਲ ਸਾਹਮਣੇ ਆਂਦਾ ਹੈ ਬਟ ਹਾਲੇ ਤੱਕ ਤਾਂ 30 ਚੱਲ ਰਹੀ ਹੈ ਜਦ ਰੋਲ ਉਹਨਾਂ ਦਾ ਬਨੇਗਾ ਤਾਂ ਅਸੀਂ ਅਕੋਰਡਿੰਗਲੀ ਉਹਨਾਂ ਦਾ ਬਣਾਏਗਾ ਤੁਹਾਡੇ ਕੋ ਮੰਨ ਗਿਆ ਥੋੜਾ ਬਹੁਤ ਵੀ ਕੀਤਾ ਮੈਂ ਤਾਂ ਹਾਂ ਰਿਮਾਂਡ ਅਚ ਕਿੰਨਾ ਕੁ ਰਿਮਾਂਡ ਕਿਨੇ ਦਿਨ ਦਾ ਮਿਲਿਆ ਜੀ ਮਾਂਡ ਕੋਲ ਰਿਮਾਂਡ ਸਾਨੂੰ 5 ਦਿਨ ਦਾ ਮਿਲਿਆ ਤੇ ਅਸੀਂ ਦੇਖਦੇ ਹਾਂ ਉਹਦੇ ਵਿੱਚ ਅੰਕ ਕੀ ਠੀਕ ਹੈ ਠੀਕ ਠੀਕ ਥੈਂਕ ਯੂ ਓਕੇ ਜੀ ਓਕੇ